ਜੈ ਬਾਬਾ ਜੀ ਦੀ। ਹਾਂਜੀ।
ਕੀ ਨਾਮ ਬਾਬਾ ਕੀ ਨਾਂ ਤੇ ਕਿੱਥੋਂ ਆਏ ਹੋ?
ਹਾਂਜੀ। ਭਾਜੀ, ਮੇਰਾ ਨਾਮ ਦਵਿੰਦਰ ਕੁਮਾਰ ਹੈ, ਮੈਂ ਹਰਦੂ ਬਥਵਾਲੇ ਦਾ ਰਹਿਣ ਵਾਲਾ।
ਅਹ ਅੱਜ ਤੁਸੀਂ ਦਰਬਾਰ ਤੇ ਆਏ ਹੋ ਤੇ ਕਦੋਂ ਤੋਂ ਜੁੜੇ ਇਹਨਾਂ ਨਾਲ?
ਹਾਂ। ਹਾਂਜੀ, ਕਾਫੀ ਚਿਰ ਤੋਂ ਹੋ ਗਿਆ, ਕੋਈ ਪੱਚੀ ਕੁ ਸਾਲ ਹੋ ਗਿਆ ਜੀ। ਹਾਂਜੀ ਹਾਂਜੀ।
ਅਹ ਕਿਸ ਤਰ੍ਹਾਂ ਲੱਗਦਾ?
ਹਾਂਜੀ, ਬਹੁਤ ਵਧੀਆ ਜੀ, ਮੈਂ ਕਹਿੰਦਾ ਬਹੁਤ ਵਧੀਆ। ਬਾਬਾ ਜੀ ਦੀ ਕਿਸੇ ਘਾਟ ਜੀ, ਕਿਸੇ ਦੀ ਚੀਜ਼ ਦੀ ਘਾਟ ਨਹੀਂ ਹੈਗੀ ਦਰਬਾਰ ਦੇ ਉੱਤੇ। ਮਤਲਬ ਵੀ ਜਿਹੜਾ ਵੀ ਇੱਥੇ ਸਵਾਲੀ ਆਉਂਦਾ, ਉਹਦੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਔਰ ਲੋਕੀ ਇੱਥੋਂ ਮੂੰਹ ਮੁਰਾਦਾਂ ਪਾ ਕੇ ਦਰਬਾਰ ਤੋਂ ਜਾਂਦੇ ਨੇ।
ਅਹ ਇਕੱਲੇ ਆਉਂਦੇ, ਪਰਿਵਾਰ ਸਮੇਤ ਆਉਂਦੇ?
ਹਾਂਜੀ, ਪਰਿਵਾਰ ਸਮੇਤ ਵੀ ਆਉਂਦੇ, ਹਾਂਜੀ, ਪਰਿਵਾਰ ਸਮੇਤ ਵੀ ਆਉਂਦੇ ਆ। ਇੱਥੇ ਦਿਨ ਦਾ ਮੇਲਾ ਵੀ ਹੁੰਦਾ, ਰਾਤ ਦੀ ਕੁਆਲੀ ਵੀ ਬਾਬਾ ਜੀ ਦੇ ਦਰਬਾਰ 'ਤੇ ਹੁੰਦੀ ਹੈ ਅਤੇ ਮਤਲਬ ਕਿ ਸੰਗਤਾਂ ਦਾ ਇਕੱਠ ਜੋੜ ਬਹੁਤ ਜ਼ਿਆਦਾ ਇੱਥੇ ਹੁੰਦਾ ਆ ਅਤੇ ਦੂਰੋਂ ਦੂਰੋਂ ਲੋਕੀ ਆ ਕੇ ਇੱਥੇ ਬਾਬਾ ਜੀ ਦੀਆਂ ਆਪਣੀ ਮਨੋਕਾਮਨਾ ਪੂਰੀਆਂ ਹੁੰਦੀਆਂ ਇਹਨਾਂ ਦੀਆਂ ਅਤੇ ਦਰਬਾਰ 'ਤੇ ਆਣ ਕੇ ਆਸਾਂ ਮੁਰਾਦਾਂ ਜੋ ਵੀ ਬਾਬੇ ਦੀ ਜੋ ਵੀ ਜੋ ਮੰਗਦੇ ਆ, ਉਹ ਵੀ। ਜਿਹੜੇ ਪਹਿਲਾਂ ਬਾਬਾ ਜੀ ਸੀ ਗੁੱਡੀ, ਉਹਨਾਂ ਦੇ ਉਹਨਾਂ ਦੀ ਬਹੁਤ ਰਹਿਮਤ ਹੈ ਸੀ। ਉਹ ਜਿਹੜੇ ਵੀ ਕਿਸੇ 'ਤੇ ਹੱਥ ਰੱਖਦੇ ਸੀ, ਮਤਲਬ ਵੀ ਉਹਨਾਂ ਦੀ ਸਾਰੇ ਸੱਤੇ ਖੈਰਾਂ ਹੋ ਜਾਂਦੀਆਂ ਮਤਲਬ ਵੀ ਉਹਨਾਂ ਦੀਆਂ। ਹਾਂਜੀ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੋ ਕਹਿੰਦੇ ਆ ਵੀ ਸੰਗਤ ਜਿੱਦਾਂ ਇਹ ਦਰਬਾਰ ਦੀ ਬਹੁਤ ਭਰਮਾਲੀ ਆ, ਬਹੁਤ ਸ਼ਕਤੀਸ਼ਾਲੀ ਆ, ਇਹਦੇ ਵਿੱਚ ਸੰਗਤਾਂ ਨੂੰ ਇਕੱਠ ਜੋ ਹੋ ਕੇ ਇੱਥੇ ਜਿਹਦੇ ਕਿਸੇ ਦੀ ਕੋਈ ਦਾ ਨਹੀਂ ਕੰਮ ਬਣਦਾ ਜਾਂ ਕਿਸੇ ਨੂੰ ਕੋਈ ਚੀਜ਼ ਨਹੀਂ ਮਿਲਦੀ ਹੈਗੀ, ਉਹ ਇੱਥੇ ਆ ਕੇ ਦਰਬਾਰ 'ਤੇ ਆਪਣੀ ਮਨੋਕਾਮਨਾ ਪੂਰੀਆਂ ਕਰ ਸਕਦਾ ਅਤੇ ਉਹ ਬਾਬਾ ਜੀ ਆਪੇ ਹੀ ਦੇ ਹਟਦੇ ਆ।
ਜੀ ਸਰ, ਕੀ ਨਾਂ ਆਪਣਾ ਤੇ ਕਿਹੜੀ ਜਗ੍ਹਾ ਹੈਗੀ ਆ?
ਸਾਰਿਆਂ ਨੂੰ ਪਹਿਲੇ ਜੈ ਪੀਰਾਂ ਦੀ, ਜੈ ਪੰਜਾਂ ਪੀਰਾਂ ਦੀ। ਮੈਂ ਮਨਦੀਪ ਕੁਮਾਰ, ਸੇਵਾਦਾਰ ਦਰਬਾਰ ਪੰਜ ਪੀਰ ਜੀ। ਇਹ ਸ- ਅ, ਸਾਡੇ ਪੰਜਾਂ ਪੀਰਾਂ ਦੀ ਜਗ੍ਹਾ ਹੈ, ਬਹੁਤ ਪੁਰਾਣੀ ਹੈ, ਪਾਕਿਸਤਾਨ ਦੇ ਵੇਲੇ ਤੋਂ। ਇਹ ਸਾਡੇ ਮਾਤਾ ਜੀ ਅ, ਸੇਵਾਦਾਰ ਸੀ, ਇਹਨਾਂ ਨੂੰ ਗੁੱਡੀ ਬਾਬਾ ਸਰਕਾਰ ਜੀ ਕਹਿੰਦੇ ਨੇ ਤੇ ਬਹੁਤ ਪੁਰਾਣੀ ਜਗ੍ਹਾ ਹੈ ਸਾਡੀ।
ਅਹ ਕਿੰਨੀ ਕੁ ਪੁਰਾਣੀ ਜਗ੍ਹਾ ਹੈਗੀ ਜੀ?
ਇਹ ਪਾਕਿਸਤਾਨ ਤੋਂ ਪਹਿਲੇ ਦੀ ਜਗ੍ਹਾ ਹੈ, ਪਾਕਿਸਤਾਨ ਬਣਨ ਤੋਂ ਪਹਿਲੇ ਦੀ ਜਗ੍ਹਾ ਇੱਥੇ ਹੈ। ਪੰਜਾਂ ਪੀਰਾਂ ਦਾ ਦਰਬਾਰ ਚੱਲ ਰਿਹਾ ਉਦੋਂ ਦਾ।
ਅੱਜ ਇਹ ਪੰਜਾਂ ਪੀਰਾਂ ਵਿੱਚ ਕਿਹੜੇ ਕਿਹੜੇ ਬਾਬੇ ਦੀ ਜਗ੍ਹਾ ਆ ਜਾਂਦੀ?
ਪੰਜਾਂ ਪੀਰਾਂ ਵਿੱਚ ਗਿਆਰ੍ਹਵੀਂ ਵਾਲੀ ਸਰਕਾਰ, ਬਾਬਾ ਪਾ- ਲੱਖ ਦਾਤਾ ਜੀ, ਹੋਰ ਸਾਰੇ ਫਕੀਰਾਂ ਦੀ ਜਗ੍ਹਾ।
ਅਹ ਅੱਜ ਕਿੰਨਵਾਂ ਭੰਡਾਰਾ ਕਰਾਇਆ ਜਾ ਰਿਹਾ?
ਇਹ ਲਗਭਗ ਸੱਤਰ ਤੋਂ ਪਚੱਤਰ ਭੰਡਾਰਾ ਹੈਗਾ। ਸਾਲ 'ਚ ਦੋ ਭੰਡਾਰੇ ਹੁੰਦੇ ਆ ਸਾਡੇ, ਇੱਕ ਗਰਮੀਆਂ ਵਿੱਚ, ਇੱਕ ਸਰਦੀਆਂ ਵਿੱਚ। ਤੇ ਮਤਲਬ ਸਾਡੇ ਪੂਰਵਜਾਂ ਤੋਂ ਚੱਲਦਾ ਆ ਰਿਹਾ, ਤੇ ਇਸ ਕਰਕੇ ਗਿਣਤੀ ਕੋਈ ਨਹੀਂ।
ਇਹ ਕਿੱਥੋਂ ਕਿੱਥੋਂ ਸੰਗਤਾਂ ਜਿਹੜੀਆਂ ਜੁੜਦੀਆਂ?
ਲਗਭਗ ਪੂਰੇ ਪੰਜਾਬ ਤੋਂ, ਇੰਡੀਆ ਤੋਂ। ਕੁਝ ਸੰਗਤਾਂ ਆਪਣੇ ਦਰਬਾਰ ਦੇ ਬੱਚੇ ਜਿਹੜੇ ਬਾਹਰ ਵੀ ਗਏ ਦੇ ਆ, ਬਾਹਰਲੇ ਦੇਸ਼ਾਂ 'ਚ, ਉਹ ਵੀ ਆਉਂਦੇ ਨੇ। ਜਦੋਂ ਉਹਨਾਂ ਦਾ ਟਾਈਮ ਲੱਗਦਾ ਉਹ ਆਉਂਦੇ ਨੇ ਤੇ ਫਿਲਹਾਲ ਪੰਜਾਬ ਦੇ ਹਰ ਕੋਨੇ ਵਿੱਚੋਂ ਸੰਗਤ ਆਉਂਦੀ ਹੈ।
ਅਹ ਕਿਸ ਤਰ੍ਹਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇੱਥੇ?
ਦੇਖੋ ਜੀ, ਹਰ ਤਰ੍ਹਾਂ ਦੀ ਮਨੋਕਾਮਨਾ, ਜਿਸ ਤਰ੍ਹਾਂ ਦੀ ਕੋਈ ਸ਼ਰਧਾ ਲੈ ਕੇ ਆਉਂਦਾ, ਜੋ ਉਹਦੀਆਂ ਝੋਲੀਆਂ ਭਰਦੀਆਂ ਨੇ, ਹਰ ਤਰ੍ਹਾਂ ਦੀ ਮਨੋਕਾਮਨਾ ਉਹ ਪੂਰੀ ਕਰਦੇ ਆ, ਤਾਂ ਹੀ ਤੇ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਨਾ।
ਬਹੁਤ ਅ, ਮਤਲਬ ਜਿਸ ਤਰ੍ਹਾਂ ਦੀ ਕਿਸੇ ਦੀ ਮਨੋਕਾਮਨਾ ਹੋਏ, ਸਭ ਪੂਰੀਆਂ ਹੁੰਦੀਆਂ।
ਅ, ਭੰਡਾਰੇ ਵਿੱਚ ਅੱਜ ਕੀ ਪ੍ਰੋਗਰਾਮ ਰੱਖਿਆ ਗਿਆ ਜੀ, ਕੀ ਕੀ ਕੀਤਾ ਗਿਆ ਅੱਜ?
ਭੰਡਾਰੇ ਵਿੱਚ ਅੱਜ ਪਹਿਲੇ ਸਵੇਰੇ ਬਾਬਾ ਜੀ ਦਾ ਮੇਲਾ ਚੱਲ ਰਿਹਾ ਸੀ, ਮਹਿਫਿਲ ਲੱਗੀ ਹੋਈ ਸੀ, ਅ, ਗਾਇਕ ਬੁਲਾਏ ਹੋਏ ਸੀ, ਕਵਾਲੀਆਂ ਹੋ ਰਹੀਆਂ ਸੀ, ਨਾਲ ਲੰਗਰ ਸੀ। ਹੋਰ ਸੰਗਤਾਂ ਜੋ ਜੋ ਸੰਗਤ ਦੀ ਇੱਛਾ ਹੈ ਉਹ ਲੈ ਕੇ ਆਈ, ਉਹ ਵੰਡ ਰਹੇ ਸੀ, ਬਾਹਰ ਲੰਗਰ ਲਗਾ ਰਹੇ ਸੀ, ਜੋ ਵੀ ਉਹਨਾਂ ਦਾ ਦਿਲ।
ਬਹੁਤ ਸਾਰੇ ਲੋਕਾਂ ਦੀ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਹਾਂਜੀ।
ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਇਹੀ ਕਹਾਂਗੇ ਕਿ ਰੱਬ ਨਾਲ ਜੁੜੋ, ਜਿੱਥੇ ਵੀ ਤੁਸੀਂ ਜੁੜੇ ਹੋ ਤੇ ਜੁੜੋ, ਹਰ ਵੇਲੇ ਉਸ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ। ਜੋ ਤੁਹਾਨੂੰ ਜ਼ਿੰਦਗੀ ਮਿਲੀ ਹੈ, ਉਹ ਜ਼ਿੰਦਗੀ ਵਿੱਚ ਤਰੱਕੀ ਕਰੋ, ਪਰ ਉਸ ਪਰਮਾਤਮਾ ਨੂੰ ਕਦੀ ਨਾ ਭੁੱਲੋ। ਕਿਸੇ ਵੀ ਰੂਪ ਵਿੱਚ, ਜ਼ਰੂਰੀ ਨਹੀਂ ਹੈ ਕਿ ਇੱਕ ਪਾਸੇ ਜਾਣਾ, ਜਿੱਥੇ ਤੁਹਾਡਾ ਮਨ ਹੈ ਉੱਥੇ ਜਾਓ ਤੇ ਉਹਦੇ ਨਾਲ ਜੁੜ ਕੇ ਰਹੋ ਜ਼ਰੂਰ।
ਅ, ਅਗਰ ਕਿਸੇ ਨੇ ਦਰਬਾਰ ਤੇ ਨਤਮਸਤਕ ਹੋਣਾ ਤੇ ਕਦੋਂ ਆ ਸਕਦਾ?
ਅ, ਵੀਰਵਾਰ ਦੇ ਵੀਰਵਾਰ ਦਰਬਾਰ ਲੱਗਦਾ ਹੈ, ਆ ਕੇ ਨਤਮਸਤਕ ਹੋ ਸਕਦੇ ਨੇ।